ਹੋ ਗਈਆਂ। ਹੁਣ ਕਈ ਪਿੰਡ ਤਾਂ, ਕਈ ਕੇਸ ਸਾਡੇ ਸਾਹਮਣੇ ਐਸੇ ਆਏ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਪੰਚਾਇਤੀ ਜ਼ਮੀਨਾਂ ਹੀ ਨਹੀਂ ਹੈਗੀਆਂ, ਉਹਨਾਂ ਪਿੰਡਾਂ ਦੇ ਵਿੱਚ ਕਹਤੇ ਵੀ ਇਹਦਾ ਪੰਚਾਇਤੀ ਜ਼ਮੀਨ ਤੇ ਕਬਜ਼ਾ ਬੰਦੇ ਦਾ। ਵੀ ਚੌਰੇ ਦੀ ਸੱਥ ਦੇ ਵਿੱਚ ਖੜ੍ਹ ਕੇ ਭਗਵੰਤ ਮਾਨ ਜੀ ਹੋਣੀਂ ਕਹਿ ਦੇਣ ਵੀ ਇੱਥੇ ਕਿਸੇ ਦੀ ਫਾਈਲ ਨਹੀਂ ਫਾੜੀ ਗਈ। ਅੱਜ ਮੈਂ ਨਿਯੋਤਾ ਦਿੰਦਾ ਵੀ ਤੁਸੀਂ ਪਿੰਡ ਝੁੰਗੀਆਂ ਜਾਓ, ਤੁਸੀਂ ਪਿੰਡ ਬਰਕਤਪੁਰ ਜਾਓ। ਸੋ ਯਾਰ ਤੁਸੀਂ, ਮੈਂ ਸਮਝਦਾ, ਸਾਰੀਆਂ ਹੱਦਾਂ ਟੱਪ ਲਈਆਂ। ਤੇ ਮੈਨੂੰ ਸਭ ਤੋਂ ਵੱਡਾ ਗਿਲਾ ਸਟੇਟ ਇਲੈਕਸ਼ਨ ਕਮਿਸ਼ਨ ਤੇ ਆ ਵੀ ਤੁਸੀਂ ਯਾਰ ਇਲੈਕਸ਼ਨ ਕਰਾਉਣ ਦੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਨਹੀਂ। ਹਾਈ ਕੋਰਟ ਦੇ ਵਿੱਚ ਜਾ ਕੇ ਚੋਣਾਂ ਤੇ ਸਟੇ ਲਵਾਉਣਾ ਸਾਡਾ ਮਕਸਦ ਨਹੀਂ। ਸਾਡਾ ਮਕਸਦ ਆ ਵੀ ਜਿਹੜੇ ਸਾਫ਼ ਸੁਥਰੇ, ਚੰਗੇ ਕਿਰਦਾਰ ਵਾਲੇ, ਚੰਗੇ ਅਕਸ ਵਾਲੇ ਉਮੀਦਵਾਰਾਂ ਨੇ ਆਪਣੇ ਕਾਗਜ਼ ਭਰੇ ਸੀ। ਹੁਣ ਮੇਰੇ ਕੋਲੇ ਆ ਪਿੰਡ ਬੈਠਾ ਸਾਰਾ।
ਤੇ ਇਹ ਆਪਣੇ ਬਾਰੇ ਹੁਣ ਰੋਣਾ ਪਿੱਟਣਾ ਸ਼ੁਰੂ ਕਰਤਾ।
ਕਿਹੜਾ ਆਮ ਆਦਮੀ ਪਾਰਟੀ ਦਾ ਨੁਮਾਇੰਦਾ ਕਹਿ ਰਿਹਾ? ਮੈਨੂੰ ਨਾਂ ਲਓ ਉਹਦਾ। ਕਿਹੜਾ ਕਹਿ ਰਿਹਾ? ਹੁਣ ਜਿਹੜੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਆ, ਉਹ ਨਾ ਧਰਤੀ ਚੋਂ ਨਿਕਲੇ ਆ, ਨਾ ਅਸਮਾਨ ਤੋਂ ਡਿੱਗੇ ਆ। ਉਹ ਜਾਂ ਅਕਾਲੀ ਦਲ ਚੋਂ ਆਏ ਨੇ ਜਾਂ ਕਾਂਗਰਸ ਚੋਂ ਆਏ ਨੇ, ਉਹੀ ਨੇ। ਜਿਹੜੇ ਆਮ ਆਦਮੀ ਪਾਰਟੀ ਵਾਲੇ ਪੁਰਾਣੇ ਸੀ ਵਿਚਾਰੇ, ਇੰਦਰਜੀਤ ਸੰਧੂ ਵਰਗੇ ਜਿਹੜੇ ਲੱਗੇ ਹੋਏ ਨੇ, ਉਹਨਾਂ ਨੂੰ ਤਾਂ ਉਹ ਤਾਂ ਰੁਲਦੇ ਫਿਰ ਰਹੇ ਨੇ। ਇਹ ਜਿਹੜੇ ਐਮਐਲਏ ਬਣੇ ਨੇ, ਵਿਧਾਇਕ ਬਣੇ ਨੇ, ਸਾਰੇ ਉਹੀ ਨੇ। ਸੋ ਮੈਂ ਅੱਜ ਵੀ ਕਹਿਣਾ ਵੀ ਆ ਜੋ ਕੁਝ ਇਸ ਵਾਰੀ ਹੋਇਆ ਨਾ, ਉਹ ਕਦੇ ਵੀ ਨਹੀਂ ਹੋਇਆ ਇਤਿਹਾਸ ਦੇ ਵਿੱਚ, ਕਦੇ ਵੀ ਨਹੀਂ ਹੋਇਆ। ਮੇਰੇ ਵਰਗੇ ਲੋਕ ਜਿਹੜੇ ਇਸ ਪੋਲਿਟਿਕਸ ਦੇ ਵਿੱਚ ਆਏ ਸੀ, ਕਿਤੇ ਨਾ ਕਿਤੇ ਸੁਪਨਾ ਲੈ ਕੇ, ਇਸ ਸੋਚ ਨਾਲ ਆਏ ਸੀ ਵੀ ਆਪਾਂ ਯਾਰ ਇੱਕ ਚੰਗੇ ਸਮਾਜ ਦੀ ਸਿਰਜਣਾ ਕਰਨੀ ਆ, ਚੰਗੀ ਸੁਸਾਇਟੀ ਲਈ, ਚੰਗੇ ਸਿਸਟਮ ਲਈ ਉਪਰਾਲੇ ਕਰਨੇ ਨੇ। ਪਰ ਮੈਂ ਸਮਝਦਾ ਵੀ ਐਦਾਂ ਦੀਆਂ ਗੱਲਾਂ, ਐਦਾਂ ਦੇ ਹਥਕੰਡੇ ਸਾਰਿਆਂ ਨੂੰ, ਤਕਰੀਬਨ ਸਾਰੇ ਸਿਆਸੀ ਸਿਸਟਮ ਦਾ, ਮੈਂ ਨਹੀਂ ਕਹਿੰਦਾ ਅਕਾਲੀਆਂ 'ਚ ਨਹੀਂ ਹੋਣਗੇ, ਮੈਂ ਨਹੀਂ ਕਹਿੰਦਾ ਕਾਂਗਰਸ 'ਚ ਨਹੀਂ ਹੋਣਗੇ, ਹੋਣਗੇ, ਪਰ ਇਹੋ ਜਿਹੇ ਲੋਕ ਸੀ, ਉਹ ਵੀ ਇਹੋ ਜਿਹੀ ਸੋਚ ਵਾਲੇ ਲੋਕ ਸੀਗੇ। ਗੱਲ ਤਾਂ ਸੋਚ ਬਦਲਣ ਦੀ ਆ। ਸੋ ਇਹ ਜੋ ਕੁਝ ਹੋਇਆ, ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਵੀ ਆਉਣ ਵਾਲੇ ਸਮੇਂ 'ਚ ਨਾ ਹੋ ਸਕੇ, ਇਸ ਲਈ ਇਹਨੂੰ ਅੰਜਾਮ ਤੱਕ ਲੈ ਕੇ ਜਾਵਾਂਗੇ ਤਾਂ ਕਿ ਅਗਲੀ ਸਰਕਾਰ ਦੇ ਵਿੱਚ ਉਸ ਸਰਕਾਰ ਦੇ ਵਰਕਰ, ਉਸ ਪਾਰਟੀ ਦੇ ਜੁੜੇ ਹੋਏ ਵਰਕਰ ਇਹ ਨਾ ਕਹਿਣ ਆਪਣੇ ਆਗੂਆਂ ਨੂੰ ਵੀ ਸਾਡੇ ਨਾਲ ਵੀ ਇਹ ਕਰਾਓ। ਇੱਕ ਐਗਜ਼ਾਮਪਲ ਸੈੱਟ ਕਰਨ ਲਈ ਭਰਪੂਰ ਕੋਸ਼ਿਸ਼ ਕਰਾਂਗਾ ਮੈਂ, ਅਖੀਰ ਤੱਕ ਲੜਾਈ ਲੜਾਂਗੇ ਇਸ ਚੀਜ਼ ਦੀ।
ਹਾਈ ਕੋਰਟ ਕੱਲ੍ਹ ਜਾ ਕੇ ਇਸ ਚੋਣਾਂ ਦੇ ਉੱਪਰ ਸਟੇ ਲਗਵਾਓਗੇ?
ਨਹੀਂ, ਹਾਈ ਕੋਰਟ ਦੇ ਵਿੱਚ ਜਾ ਕੇ ਚੋਣਾਂ ਤੇ ਸਟੇ ਲਵਾਉਣਾ ਸਾਡਾ ਮਕਸਦ ਨਹੀਂ। ਸਾਡਾ ਮਕਸਦ ਆ ਵੀ ਜਿਹੜੇ ਸਾਫ਼ ਸੁਥਰੇ, ਚੰਗੇ ਕਿਰਦਾਰ ਵਾਲੇ, ਚੰਗੇ ਅਕਸ ਵਾਲੇ ਉਮੀਦਵਾਰਾਂ ਨੇ ਆਪਣੇ ਕਾਗਜ਼ ਭਰੇ ਸੀ। ਹੁਣ ਮੇਰੇ ਕੋਲੇ ਆ ਪਿੰਡ ਬੈਠਾ ਸਾਰਾ, ਟੋਟਲ ਪਿੰਡ ਬੈਠਾ ਯਾਰ, 70-30 ਦੀ ਰੇਸ਼ੋ ਆ, 70-30 ਦੀ। ਇੱਕ ਤਰ੍ਹਾਂ ਨਾਲ ਸਹਿਮਤੀ ਹੋ ਗਈ 70-30 ਦੀ ਰੇਸ਼ੋ, ਤੇ ਤੁਸੀਂ ਉਸ ਵਿਅਕਤੀ ਦੇ ਕਾਗਜ਼ ਰੱਦ ਕਰਾ ਦਿਓ ਯਾਰ। ਇਹਦਾ ਮਤਲਬ ਤੁਸੀਂ ਸਾਰੇ ਪਿੰਡ ਨੂੰ ਟਿੱਚ ਜਾਣਦੇ ਹੋ, ਤੁਸੀਂ ਸਾਰੇ ਪਿੰਡ ਦੀਆਂ ਭਾਵਨਾਵਾਂ ਨੂੰ ਟਿੱਚ ਜਾਣਦੇ ਹੋ, ਤੁਸੀਂ ਡਿਕਟੇਟਰ ਬਣ ਗਏ। ਸੋ ਇਸ ਲਈ ਇਹ ਆਉਣ ਵਾਲੇ ਸਮੇਂ ਦੇ ਵਿੱਚ ਦੂਜੀਆਂ ਪਾਰਟੀਆਂ, ਆਉਣ ਵਾਲੀਆਂ ਸਰਕਾਰਾਂ, ਉਹਨਾਂ ਦੇ ਵਰਕਰ ਇਹੋ ਜਿਹੀ ਆਸ ਨਾ ਕਰਨ, ਅਫਸਰ ਇਹੋ ਜਿਹੀ ਗੱਲਾਂ ਤੇ ਸਹਿਮਤੀ ਨਾ ਭਰਨ। ਇਹਨੂੰ ਅੰਜਾਮ ਤੱਕ ਲੈ ਕੇ ਜਾਣਾ ਜ਼ਰੂਰੀ ਆ। ਤੇ ਤਾਂ ਮੈਂ ਕਿਹਾ ਵੀ ਹਾਈ ਕੋਰਟ ਦੇ ਵਿੱਚ ਸਾਡਾ ਮੇਨ ਏਮ ਜਾਣ ਦਾ ਇਹ ਆ ਵੀ ਜਿਹੜੇ ਸਾਡੇ ਉਮੀਦਵਾਰਾਂ ਦੇ ਕਾਗਜ਼ ਇਕੱਲੇ ਮੇਰੇ ਕੋਈ ਨਿੱਜੀ ਉਮੀਦਵਾਰ ਥੋੜ੍ਹੀ ਸੀ, ਉਹ ਪਿੰਡਾਂ ਦੇ ਲੋਕਾਂ ਨੇ ਉਮੀਦਵਾਰ ਬਣਾਏ ਹੋਏ ਸੀ। ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੀ ਲੋਕ ਨੇ ਕਈ, ਜਿਹੜੇ ਲੋਕਾਂ ਦੀ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨਾਲ ਫਿੱਟ ਨਹੀਂ ਸੀ ਬੈਠਦੀ, ਉਹਨਾਂ ਦੇ ਉਨੇ ਚਹੇਤੇ ਨਹੀਂ ਸੀ ਜਿੰਨੇ ਦੂਸਰੇ ਵਿਅਕਤੀ ਸੀ, ਉਹਨਾਂ ਦੇ ਵੀ ਰੱਦ ਹੋਏ ਨੇ। ਸੋ ਉਹਨਾਂ ਸਾਰੇ ਲੋਕਾਂ ਨੂੰ ਚੋਣ ਲੜਨ ਦਾ ਅਧਿਕਾਰ ਮਿਲ ਸਕੇ, ਇਹ ਸਾਡੀ ਲੜਾਈ ਆ। ਉਹ ਲੜ ਸਕਣ ਤੇ ਪਿੰਡ ਦੇ ਲੋਕ ਨਿਰਪੱਖਤਾ ਦੇ ਨਾਲ ਆਪਣੇ ਫੈਸਲੇ ਕਰ ਸਕਣ। ਦੇਖੋ ਪੰਚਾਇਤ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਇੱਕ ਪਿੱਛੇ ਜਿਹੇ ਗੱਲ ਚੱਲੀ ਸੀ ਵੀ ਸਰਪੰਚ ਪੜ੍ਹਿਆ ਲਿਖਿਆ ਹੋਣਾ ਚਾਹੀਦਾ। ਮੈਂ ਉਸ ਚੀਜ਼ ਤੇ ਇੱਕ ਆਪਣਾ ਪੱਖ ਰੱਖਿਆ ਸੀ ਵੀ ਇਹ ਤੁਸੀਂ ਲਾਗੂ ਨਹੀਂ ਕਰਾ ਸਕਦੇ, ਕਿਉਂਕਿ ਸਰਪੰਚ ਨੇ ਕੇਵਲ, ਠੀਕ ਆ, ਉਹਨੂੰ ਸਮਝ ਹੋਣੀ ਚਾਹੀਦੀ ਆ, ਵਿੱਦਿਅਕ ਯੋਗਤਾ ਹੋਣੀ ਚਾਹੀਦੀ ਆ, ਪਰ ਉਹਦੇ ਨਾਲ ਇੱਕ ਜਿਹੜਾ ਵੱਡਾ ਇਸ਼ੂ ਹੋਰ ਹੁੰਦਾ ਵੀ ਉਹ ਮੈਚੁਰ ਹੋਣਾ ਚਾਹੀਦਾ। ਪਿੰਡ ਦੇ ਪੰਚਾਇਤੀ ਝਗੜੇ ਵੀ ਉਹਦੇ ਕੋਲੇ ਆਉਣੇ ਨੇ, ਆਪਸੀ ਛੋਟੇ-ਮੋਟੇ ਝਗੜੇ, ਉਹ ਝਗੜਿਆਂ ਨੂੰ ਸੁਲਝਾਉਣ ਦੀ ਸਮਝ ਤੇ ਸਮਰੱਥਾ ਉਹਦੇ ਵਿੱਚ ਹੋਵੇ। ਨਾਲੇ ਮੈਂ ਦੂਜੀ ਗੱਲ ਕਹੀ ਸੀ ਵੀ ਪਿੰਡ ਤੇ ਜੇ ਤੁਸੀਂ ਇਹ ਲਾਗੂ ਕਰੋਗੇ ਪਿੰਡ ਦੀ ਇਕਾਈ ਤੇ ਵੀ ਪੜ੍ਹਿਆ ਲਿਖਿਆ ਸਰਪੰਚ, ਇਹ ਇੱਥੋਂ ਨਾ ਸ਼ੁਰੂ ਕਰੋ, ਤੁਸੀਂ ਮੁੱਖ ਮੰਤਰੀ ਤੋਂ ਸ਼ੁਰੂ ਕਰੋ ਵੀ ਸੂਬੇ ਦਾ ਮੁੱਖ ਮੰਤਰੀ ਪੜ੍ਹਿਆ ਲਿਖਿਆ ਹੋਵੇ, ਮੰਤਰੀਆਂ ਦੀ ਇਹ ਕੁਆਲੀਫਿਕੇਸ਼ਨ ਹੋਵੇ। ਹੁਣ ਮੰਤਰੀ ਅਨਪੜ੍ਹ ਹੋਣ, 10ਵੀਂ ਫੇਲ ਹੋਣ, ਐਮਐਲਏ 10ਵੀਂ ਫੇਲ ਹੋਣ, ਸਰਪੰਚ ਤੁਸੀਂ ਕਹੋ ਵੀ ਗ੍ਰੈਜੂਏਟ ਹੋਵੇ, ਇਹ ਨਹੀਂ ਨਾ। ਤੁਸੀਂ ਆਪਣੇ ਤੇ ਲਾਗੂ ਕਰੋ ਪਹਿਲਾਂ ਇਹ, ਮੁੱਖ ਮੰਤਰੀ, ਮੰਤਰੀ, ਵਿਧਾਇਕ, ਉਹਨਾਂ ਦੀ ਵਿੱਦਿਅਕ ਯੋਗਤਾ ਰੱਖੋ, ਤਾਂ ਫਿਰ ਅੱਗੇ ਸਰਪੰਚਾਂ ਦੀ ਵਿੱਦਿਅਕ ਯੋਗਤਾ ਲੋਕਾਂ ਨੇ ਆਪੇ ਚੋਣ ਕਰ ਲੈਣੀ। ਮੈਂ ਤੁਹਾਨੂੰ ਦੱਸਦਾ ਵੀ ਤੁਹਾਨੂੰ ਜੇ ਤੁਸੀਂ ਕਰੋਗੇ ਵੀ ਨਾ ਤਾਂ ਕੋਈ ਇਹਤੇ ਵਾਦ ਵਿਵਾਦ ਨਹੀਂ ਪੈਦਾ ਹੋਊਗਾ। ਮੇਰੇ ਕਹਿਣ ਤੋਂ ਭਾਵ ਵੀ ਚੰਗੇ ਸਰਪੰਚ ਐਦਾਂ ਦੇ ਅਕਸ ਵਾਲੇ ਬਹੁਤ ਐਸੇ ਲੋਕ ਸੀਗੇ ਜਿਹੜੇ ਲੋਕਾਂ ਦੇ ਨਾਲ ਪਿੰਡਾਂ ਦੇ ਪਿੰਡ ਜੁੜੇ ਹੋਏ ਸੀ। ਸਮੁੱਚੇ ਰੂਪ 'ਚ ਇਲਾਕੇ ਨੂੰ ਵੀ ਇਸ ਚੀਜ਼ ਦਾ ਮਾਣ ਸੀ ਵੀ ਐਸੇ ਲੋਕ ਬਣ ਕੇ ਆਉਣਗੇ ਤਾਂ ਚੰਗੀ ਦਿਸ਼ਾ ਤੈਅ ਹੋਊਗੀ। ਆ ਮੈਂ ਬਾਰ-ਬਾਰ ਤੁਹਾਡੇ ਚੈਨਲਾਂ ਦੇ ਰਾਹੀਂ ਕਹਿੰਦਾ ਰਿਹਾ ਨਾ ਬਾਰ-ਬਾਰ ਵੀ ਇੱਕ ਝੁੰਗੀਆਂ, ਪੱਤੀ ਝੁੰਗੀਆਂ ਪਿੰਡ, ਇਹ ਇੱਕ ਪਿੰਡ ਆ ਵੀ ਇਹਨੂੰ ਆਪਾਂ ਇੱਕ ਛੱਡੋ ਸਾਰੇ ਪੰਜਾਬ ਨੂੰ, ਛੱਡੋ ਸਾਰੇ ਹਲਕੇ ਸਨੌਰ ਨੂੰ, ਵੀ ਇੱਕ ਪਿੰਡ ਆ ਪੱਤੀ ਝੁੰਗੀਆਂ, ਵੀ ਇੱਥੇ ਸਾਰੇ ਮੀਡੀਆ ਨੂੰ ਬੁਲਾਓ। ਮੈਂ ਇੱਥੋਂ ਦੇ ਸਤਿਕਾਰਯੋਗ ਐਮਐਲਏ ਸਾਹਿਬ ਦੇ ਸਤਿਕਾਰਯੋਗ, ਬਹੁਤ ਹੀ ਸਤਿਕਾਰਯੋਗ ਪੀਏ ਸਾਹਿਬ ਦਾ ਪਿੰਡ ਸੀ, ਵੀ ਉਸ ਪਿੰਡ ਦੇ ਵਿੱਚ ਸਾਰੇ ਮੀਡੀਆ ਨੂੰ ਤੁਸੀਂ ਆਪ ਨਿਯੋਤਾ ਦਿਓ, ਨਾ ਮੈਂ ਉਸ ਪਿੰਡ ਵਿੱਚ ਵੜਾਂ, ਨਾ ਕੋਈ ਉਸ ਪਿੰਡ ਦੇ ਵਿੱਚ ਹੋਰ ਆਊਟਸਾਈਡਰ ਵੜ ਸਕੇ, ਕੇਵਲ ਮੀਡੀਆ ਆਵੇ, ਨਿਰਪੱਖ ਚੋਣ ਕਰਵਾਓ। ਸਾਰੇ ਪਿੰਡ ਦੇ ਬਾਈ ਜੀ ਕਾਗਜ਼ ਰੱਦ ਕਰਕੇ ਧਰਤੇ। ਤੇ ਤੁਸੀਂ ਦੇਖੋ ਚਲਾਕੀ ਕਿਵੇਂ ਕਰ ਰਹੇ ਆ ਵੀ ਹੁਣ ਤੁਹਾਨੂੰ ਪਤਾ ਵਾਰਡ ਬੰਦੀਆਂ ਦੇ ਵਿੱਚ ਪਰਿਵਾਰ ਹੁੰਦੇ ਆ, ਵੀ ਇੱਕ ਉਹਦੇ ਵਿੱਚ ਜਿਹੜੇ ਤਾਂ ਉਹਨਾਂ ਦੇ ਵਿਰੋਧੀ ਧਿਰ ਦੇ ਬੰਦੇ ਸੀ, ਉਹਨਾਂ ਸਾਰਿਆਂ ਦੇ ਜਿਹੜੇ ਵਾਰਡਾਂ ਦੇ ਵਿੱਚੋਂ ਮੈਂਬਰ ਜਿੱਤਦੇ ਸੀ, ਉਹਨਾਂ ਦੇ ਵੀ ਕਾਗਜ਼ ਰੱਦ ਕਰਤੇ। ਤੇ ਕਿੱਥੇ ਰੱਖੇ ਵਿਰੋਧੀ ਧਿਰ ਦੇ ਕਾਗਜ਼? ਜਿੱਥੇ ਉਹਨਾਂ ਦੇ ਮੈਂਬਰਾਂ ਦੇ ਜਿੱਤਣ ਦੀ ਉਮੀਦ ਸੀ। ਤੇ ਯਾਰ ਇਹ ਕਿਹੜਾ ਲੋਕ ਰਾਜ ਆ, ਕਿਹੜੇ ਪਾਸੇ ਨੂੰ ਤੁਸੀਂ ਤੁਰੇ ਹੋ? ਇਸ ਤਰੀਕੇ ਨਾਲ ਤੁਸੀਂ ਲੋਕਾਂ ਦੇ ਦਿਲਾਂ 'ਚ ਆਪਣੀ ਥਾਂ ਬਣਾ ਨਹੀਂ ਰਹੇ, ਉਹ ਤਾਂ ਗਵਾਈ ਰਹੇ ਹੋ, ਬਲਕਿ ਆਉਣ ਵਾਲੇ ਸਮੇਂ ਲਈ ਬੜੀਆਂ ਮਾੜੀਆਂ ਪਿਰਤਾਂ ਜਿਹੜੀਆਂ ਪਾ ਰਹੇ ਹੋ। ਮੈਂ ਹੁਣ ਵੀ ਕਹਿਣਾ, ਜੇ ਕੋਈ ਗੁੰਜਾਇਸ਼ ਹੈਗੀ ਆ ਤਾਂ ਇਸ ਨੂੰ ਤੁਸੀਂ ਦੁਬਾਰਾ ਠੀਕ ਕਰਵਾ ਦਿਓ ਉਹਨਾਂ ਦੇ ਕਾਗਜ਼। ਤੇ ਇੱਜ਼ਤ ਵੀ ਬਣੀ ਰਹੂਗੀ, ਲੋਕ ਰਾਜ ਨੂੰ ਵੀ ਬਚਾ ਲਓਗੇ, ਲੋਕਾਂ 'ਚ ਆਪਣਾ ਮਾਣ ਵੀ ਰੱਖ ਲਓਗੇ। ਕਹਿ ਕਹਿ ਕੇ ਕਰਵਾਏ ਆ। ਐ ਕਿਸੇ ਅਫਸਰ ਨੇ ਯਾਰ ਮਰਨਾ, ਜੇ ਕੋਈ ਅਫਸਰ ਐਡਾ ਗਲਤ ਕੰਮ ਕਰ ਰਿਹਾ ਵੀ ਜਿਹੜੇ ਬੰਦੇ ਦੇ ਕੋਲੇ ਮਤਲਬ ਆਪ ਦੀ ਜ਼ਮੀਨ ਨਹੀਂ, ਉਹਤੇ ਪੰਚਾਇਤੀ ਜ਼ਮੀਨ ਦੇ ਕਬਜ਼ੇ ਦਾ ਐਲੀਗੇਸ਼ਨ ਲਾ ਕੇ ਉਹਦੇ ਕਾਗਜ਼ ਰੱਦ ਹੋ ਰਹੇ ਨੇ, ਕੋਈ ਅਫਸਰ ਆਪ ਕਰੂਗਾ? ਅਫਸਰ ਨੇ ਕੀ ਲੈਣਾ ਇਸ ਚੀਜ਼ ਤੋਂ? ਉਹਦੇ ਗਲਾਂ 'ਚ ਗੁੱਠੇ ਦੇ ਦੇ ਕੇ ਕਰਵਾਏ ਗਏ ਆ ਇਹ ਕੰਮ। ਪਰ ਹੁਣ ਇਸ ਚੀਜ਼ ਨੂੰ ਰੋਕਣ ਵਾਸਤੇ ਅਸੀਂ ਕੱਲ੍ਹ ਹਾਈ ਕੋਰਟ ਦਾ ਜਿਹੜਾ ਹੈਗਾ ਰੁਖ ਕਰਾਂਗੇ। ਹੋ ਗਈਆਂ। ਹੁਣ ਕਈ ਪਿੰਡ ਤਾਂ, ਕਈ ਕੇਸ ਸਾਡੇ ਸਾਹਮਣੇ ਐਸੇ ਆਏ ਨੇ ਜਿਨ੍ਹਾਂ ਪਿੰਡਾਂ ਦੇ ਵਿੱਚ ਪੰਚਾਇਤੀ ਜ਼ਮੀਨਾਂ ਹੀ ਨਹੀਂ ਹੈਗੀਆਂ, ਉਹਨਾਂ ਪਿੰਡਾਂ ਦੇ ਵਿੱਚ ਕਹਿ ਵੀ ਇਹਦਾ ਪੰਚਾਇਤੀ ਜ਼ਮੀਨ ਤੇ ਕਬਜ਼ਾ ਬੰਦੇ ਦਾ। ਕਈ ਕੇਸ ਸਾਡੇ ਕੋਲੇ ਐਸੇ ਆਏ ਨੇ ਜਿਨ੍ਹਾਂ ਦੇ ਕੋਲੇ ਆਪਣੀ ਜ਼ਮੀਨ ਹੀ ਨਹੀਂ, ਵਿਚਾਰਿਆਂ ਕੋਲੇ ਆਪਦੀ ਜ਼ਮੀਨ ਵੀ ਨਹੀਂ, ਉਹਨਾਂ ਨੂੰ ਕਹਤੇ ਇਹਨਾਂ ਦੀ ਪੰਚਾਇਤੀ ਜ਼ਮੀਨਾਂ ਤੇ ਕਬਜ਼ੇ ਆ। ਐਸੇ ਕੇਸ ਨੇ, ਐਸੇ ਉਮੀਦਵਾਰ ਨੇ ਜਿਨ੍ਹਾਂ ਦੇ ਘਰ ਬਿਲਕੁਲ ਨੇੜੇ ਨੇੜੇ ਨੇ, ਜਿਹੜੇ ਆਪਸ ਵਿੱਚ ਚੋਣ ਲੜ ਰਹੇ ਨੇ, ਤੇ ਉਹਨਾਂ ਦਾ ਇਸ ਆਧਾਰ ਦੇ ਉੱਤੇ ਰੱਦ ਕਰਤੇ ਵੀ ਇਹਦਾ ਘਰ ਹੀ ਨਜਾਇਜ਼ ਥਾਂ ਤੇ ਆ। ਜਿਹੜਾ ਦੂਜੇ ਮੁਕਾਬਲੇ 'ਚ ਉਮੀਦਵਾਰ ਸਿਲੈਕਟ ਕੀਤਾ ਉਹਦਾ ਜਾਇਜ਼ ਥਾਂ ਤੇ ਹੋ ਗਿਆ, ਬਿਲਕੁਲ ਨਾਲ ਦਾ ਘਰ, ਉਸ ਦੂਜੇ ਵਿਅਕਤੀ ਦਾ ਨਜਾਇਜ਼ ਥਾਂ ਤੇ ਹੋ ਗਿਆ। ਸੋ ਮੈਂ ਸਮਝਦਾ ਬੇਹੱਦ ਮੰਦਭਾਗਾ ਤੇ ਇੱਕ ਤਰ੍ਹਾਂ ਨਾਲ ਜਿੱਥੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਗਈਆਂ, ਲੋਕਤੰਤਰ ਨੂੰ ਸ਼ਰਮਸਾਰ ਕੀਤਾ ਗਿਆ, ਸਾਹਮਣੇ ਪਿੱਛੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਤੇ ਸ਼ਹੀਦ ਭਗਤ ਸਿੰਘ ਦੀਆਂ ਫੋਟੋਆਂ ਲਾ ਕੇ ਤੁਸੀਂ ਐਦਾਂ ਦਾ ਕਹਿਰ, ਐਦਾਂ ਦੀਆਂ ਰੀਤਾਂ ਪੰਜਾਬ ਦੀ ਧਰਤੀ ਤੇ ਪਾ ਰਹੇ ਹੋ, ਇਹਨੇ ਕੱਲ੍ਹ ਨੂੰ ਇਤਿਹਾਸ ਬਣਨਾ। ਸੋ ਮੇਰੀ ਅਜੇ ਵੀ ਬੇਨਤੀ ਆ ਵੀ ਇਹਨੂੰ ਸਾਰੇ ਪ੍ਰੋਸੈਸ ਨੂੰ ਰੀਵੈਰੀਫਾਈ ਕਰਾਇਆ ਜਾਵੇ। ਹੁਣ ਮੈਂ ਮੁੱਖ ਮੰਤਰੀ ਭਗਵੰਤ ਮਾਨ ਨੂੰ ਉਸ ਦਿਨ ਨਿਯੋਤਾ ਦਿੰਦਾ ਸੀ ਪਿੰਡ ਚੌਰੇ ਆਉਣ ਦਾ, ਵੀ ਚੌਰੇ ਦੀ ਸੱਥ ਦੇ ਵਿੱਚ ਖੜ੍ਹ ਕੇ ਭਗਵੰਤ ਮਾਨ ਜੀ ਹੁਣੀ ਕਹਿ ਦੇਣ ਵੀ ਇੱਥੇ ਕਿਸੇ ਦੀ ਫਾਈਲ ਨਹੀਂ ਫਾੜੀ ਗਈ। ਅੱਜ ਮੈਂ ਨਿਯੋਤਾ ਦਿੰਦਾ ਵੀ ਤੁਸੀਂ ਪਿੰਡ ਝੁੰਗੀਆਂ ਜਾਓ, ਤੁਸੀਂ ਪਿੰਡ ਬਰਕਤਪੁਰ ਜਾਓ, ਤੁਸੀਂ ਪਿੰਡ ਸ਼ੇਖੂਪੁਰੇ ਜਾਓ, ਤੁਸੀਂ ਪਿੰਡ ਬਿਸ਼ਨਗੜ੍ਹ ਝੁੰਗੀਆਂ ਜਾਓ। ਮੈਂ ਸਮਝਦਾ ਇੱਕ ਸਿਰੇ ਤੋਂ ਹੀ ਲਾ ਲਓ ਤੁਸੀਂ ਕਿ ਉਹਨਾਂ ਪਿੰਡਾਂ ਦੇ ਵਿੱਚ ਜਿਹੜੇ ਕਾਗਜ਼ ਰੱਦ ਹੋਏ ਨੇ, ਮੁੱਖ ਮੰਤਰੀ ਪੰਜਾਬ ਆਪ ਜਾ ਕੇ ਕਹਿ ਦੇਣ ਵੀ ਹਾਂ ਇਹ ਕਾਗਜ਼ ਭਾਈ ਸਹੀ ਰੱਦ ਹੋਏ ਨੇ, ਆਪਣੀ ਟੀਮ ਨੂੰ ਲੈ ਕੇ ਜਾਣ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ, ਪਿੰਡ ਦੀ ਸੱਥ 'ਚ ਜਾ ਕੇ ਖੜ੍ਹ ਕੇ ਇਹਨਾਂ ਦੇ ਉੱਤੇ ਜਿਹੜੇ ਆਬਜੈਕਸ਼ਨ ਲੱਗੇ ਸੀਗੇ ਝੁੰਗੀਆਂ ਜਿਹੜੇ ਹੈਗੇ ਪੱਤੀ ਝੁੰਗੀਆਂ ਦੇ ਸਾਡੇ ਉਮੀਦਵਾਰਾਂ ਦੇ ਉੱਤੇ ਜਿਹੜੇ ਆਬਜੈਕਸ਼ਨ ਲੱਗੇ ਸੀ, ਪਿੰਡ ਦੀ ਸੱਥ ਦੇ ਵਿੱਚ ਖੜ੍ਹ ਕੇ ਪੰਜਾਬ ਦੇ ਮੁੱਖ ਮੰਤਰੀ ਕਹਿ ਦੇਣ ਵੀ ਆਹ ਜਿਹੜੇ ਆਬਜੈਕਸ਼ਨ ਲੱਗੇ ਸੀ ਤੇ ਸਹੀ ਪਾਏ ਗਏ, ਅਸੀਂ ਮੰਨ ਲਾਂਗੇ ਵੀ ਠੀਕ ਆ, ਜਿਹੜੇ ਕਾਗਜ਼ ਰੱਦ ਕੀਤੇ ਆ ਵੀ ਠੀਕ ਕੀਤੇ। ਸੋ ਯਾਰ ਤੁਸੀਂ ਮੈਂ ਸਮਝਦਾ ਸਾਰੀਆਂ ਹੱਦਾਂ ਟੱਪ ਲਈਆਂ। ਤੇ ਮੈਨੂੰ ਸਭ ਤੋਂ ਵੱਡਾ ਗਿਲਾ ਸਟੇਟ ਇਲੈਕਸ਼ਨ ਕਮਿਸ਼ਨ ਤੇ ਆ ਵੀ ਤੁਸੀਂ ਯਾਰ ਇਲੈਕਸ਼ਨ ਕਰਾਉਣ ਦੀ ਜ਼ਿੰਮੇਵਾਰੀ ਤੁਹਾਡੇ ਮੋਢਿਆਂ ਤੇ ਸੀ, ਤੁਸੀਂ ਤਾਂ ਮਤਲਬ ਡੱਕਾ ਹੀ ਨਹੀਂ ਤੋੜਿਆ ਹੈਗਾ। ਤੁਸੀਂ ਤਾਂ ਕੋਈ ਤੁਹਾਡੇ ਕੋਲੇ ਕੰਪਲੇਂਟਾਂ ਲੋਕ ਪਾਉਂਦੇ ਰਹੇ, ਤੁਸੀਂ ਕਿਸੇ ਇੱਕ ਦਰਖਾਸਤ ਦੇ ਉੱਤੇ, ਕਿਸੇ ਇੱਕ ਸੁਝਾਅ ਦੇ ਉੱਤੇ ਕੋਈ ਅਮਲ ਨਹੀਂ ਕੀਤਾ, ਉਹਦੇ ਉੱਤੇ ਨਜ਼ਰ ਮਾਰਨ ਦੀ ਖੇਚਲ ਤੱਕ ਨਹੀਂ ਕੀਤੀ ਹੈਗੀ। ਬੇਹੱਦ ਮੰਦਭਾਗਾ, ਹੁਣ ਕਿਹਦੇ ਕੋਲੇ ਜਾਇਆ ਜਾਵੇ? ਇਸ ਲਈ ਅਸੀਂ ਫੈਸਲਾ ਕੀਤਾ ਅੱਜ ਜਿਹੜੇ ਨੋਡਲ ਅਫਸਰ ਨੇ, ਮੇਰੇ ਡੀਸੀ ਮੈਂ ਪਟਿਆਲਾ ਨਾਲ ਗੱਲ ਹੋਈ ਆ, ਸਾਰੇ ਬੇਬਸ ਤੇ ਸਾਰੇ ਮੈਂ ਸਮਝਦਾ ਹਥਿਆਰ ਸੁੱਟੀ ਬੈਠੇ ਨੇ।
ADC development ਕੋਲੇ ਅਸੀਂ ਅੱਜ ਆਪਣੀਆਂ ਕੰਪਲੇਂਟਸ ਪਾਵਾਂਗੇ ਥਰੂ ਮੇਲ। ਅੱਜ ਸੰਡੇ ਆ, ਵੈਸੇ ਵੀ ਦੇਖੋ ਕਿੰਨੀ ਚੁਸਤੀ ਇਹ, ਤੁਸੀਂ ਸ਼ਨੀਵਾਰ ਨੂੰ ਸਕਰੂਟਨੀ ਕਰਦੇ ਹੋ, ਵਿਚਾਲੇ ਸੰਡੇ ਆ ਗਿਆ ਤਾਂ ਕਿ ਕੋਈ ਹਿਲਜੁਲੀ ਨਾ ਹੋ ਸਕੇ। ਤੇ ਉਸ ਤੋਂ ਬਾਅਦ ਕੱਲ੍ਹ ਨੂੰ ਅਸੀਂ ਹਾਈ ਕੋਰਟ ਜਾਵਾਂਗੇ। ਤੇ ਮੈਂ ਹਜੇ ਵੀ ਕਹਿ ਰਿਹਾ ਕਿ ਜਿਹੜੇ ਵੀਡੀਓਜ਼ ਕੋਲੋਂ, ਜਿਹੜੇ ਸਕੱਤਰਾਂ ਕੋਲੋਂ, ਜਿਹੜੇ ਪਟਵਾਰੀਆਂ ਕੋਲੋਂ ਗਲਤ ਰਿਪੋਰਟਾਂ ਕਰਾਈਆਂ ਗਈਆਂ, ਮੈਂ ਆਰਓਜ਼ ਨੂੰ ਵੀ ਕੱਲ੍ਹ ਕਿਹਾ ਵੀ ਤੁਸੀਂ ਇਹ ਨਾ ਸੋਚਿਓ ਵੀ ਤੁਸੀਂ ਉਹਨਾਂ ਰਿਪੋਰਟਾਂ ਦੇ ਆਧਾਰ ਦੇ ਉੱਤੇ ਰੱਦ ਕਰ ਰਹੇ ਹੋ, ਤੁਸੀਂ ਇਹਨਾਂ ਦੀ ਮੁੜ ਵੈਰੀਫਿਕੇਸ਼ਨ ਕਰੋ, ਰੱਦ ਤਾਂ ਤੁਸੀਂ ਕਰ ਰਹੇ ਹੋ ਨਾ ਜਿਹੜੇ ਆਰਓਜ਼ ਨੇ ਰੱਦ ਕੀਤੇ ਆ। ਮੈਂ ਉਹਨਾਂ ਨੂੰ ਵੀ ਕਿਹਾ ਕਿ ਅਸੀਂ ਸਮੁੱਚੇ ਉਸ ਅਮਲੇ ਫੈਲੇ ਨੂੰ ਹਾਈ ਕੋਰਟ ਦੀਆਂ ਪੌੜੀਆਂ ਚੜ੍ਹਾਵਾਂਗੇ ਜਿਨ੍ਹਾਂ ਨੇ ਲੋਕਤੰਤਰ ਦਾ ਐਡਾ ਵੱਡਾ ਘਾਣ ਕੀਤਾ, ਐਡੀ ਵੱਡੀ ਦਗਾ ਕਮਾਈ ਜਿਨ੍ਹਾਂ ਲੋਕਾਂ ਨੇ, ਲੋਕਾਂ ਦੇ ਅਧਿਕਾਰ ਖੋਹੇ। ਸੋ ਪਿੰਡਾਂ ਦੇ ਵਿੱਚ ਸਭ ਤੋਂ ਵੱਡੀ ਗੱਲ, ਜਿਹੜਾ ਮੇਰਾ ਸਭ ਤੋਂ ਵੱਡਾ ਕੰਸਰਨ ਆ, ਉਹ ਇਸ ਗੱਲ ਦਾ ਵੀ ਤੁਸੀਂ ਪਿੰਡਾਂ ਦੇ ਵਿੱਚ ਭੇੜ ਕਰਾਤੇ, ਲੋਕ ਆਪਸ ਵਿੱਚ ਉਲਝਾਤੇ, ਲੋਕਾਂ ਦੇ ਐਸੇ ਟਕਰਾਅ ਪੈਦਾ ਕਰਾਤੇ ਪਿੰਡਾਂ ਦੇ ਵਿੱਚ ਕਿ ਜਿਨ੍ਹਾਂ ਨੂੰ ਮਿਟਾਉਣ ਦੇ ਵਿੱਚ ਬਹੁਤ ਲੰਬਾ ਸਮਾਂ ਲੱਗਦਾ ਹੁੰਦਾ, ਬਹੁਤ ਲੰਬਾ ਸਮਾਂ। ਸੋ ਇਹ ਜਿਹੜੇ ਪੰਜਾਬ ਸਰਕਾਰ ਦੇ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ, ਉਹਨਾਂ ਨੇ ਆਪਣੀ ਹੋਸ਼ੀ ਸਿਆਸਤ ਲਈ, ਆਪਣੀ ਚੌਧਰਾਂ ਵਾਸਤੇ, ਆਪਣੇ ਟੌਰ ਠੱਪਿਆਂ ਵਾਸਤੇ ਪਿੰਡਾਂ ਦੀਆਂ ਭਾਈਚਾਰਕ ਸਾਂਝਾਂ, ਪਿੰਡਾਂ ਦੇ ਅਮਨ ਅਮਾਨ ਨੂੰ ਜਿਹੜਾ ਤੋੜਨ ਦਾ ਕੰਮ ਕੀਤਾ, ਇਤਿਹਾਸ ਕਦੇ ਉਹਨਾਂ ਨੂੰ ਮਾਫ ਨਹੀਂ ਕਰੂਗਾ। ਸੋ ਕੱਲ੍ਹ ਹਾਈ ਕੋਰਟ ਜਾਵਾਂਗੇ, ਅੱਜ ਅਸੀਂ ਮੇਲਾਂ ਪਾਉਣ ਲੱਗੇ ਹਾਂ ਤੇ ਮੈਂ ਸਮਝਦਾ ਵੀ ਵਿਉਂਤਬੰਦੀ ਕਰ ਰਹੇ ਹਾਂ ਤੇ ਲੋਕ ਬਹੁਤ ਭੜਕੇ ਹੋਏ ਨੇ। ਮੈਂ ਤੁਹਾਨੂੰ ਅਗਾਹ ਕਰਦਾ ਵੀ ਬਹੁਤ ਭੜਕੇ ਹੋਏ ਨੇ। ਇੱਕ ਪਾਸੇ ਮੰਡੀਆਂ 'ਚ ਝੋਨਾ ਰੁਲ ਰਿਹਾ ਲੋਕਾਂ ਦਾ। ਅੱਜ ਮੈਂ ਪੜ੍ਹ ਰਿਹਾ ਸੀਗਾ ਬਿਆਨ ਝੋਨੇ ਬਾਰੇ, ਕਹਿੰਦੇ ਜੀ ਅਸੀਂ ਚਾਰਜੋਈ ਕਰਾਂਗੇ। ਤੁਸੀਂ ਸੁੱਤੇ ਪਏ ਸੀਗੇ ਹੁਣ ਤੱਕ? ਤੁਹਾਨੂੰ ਚਾਰਜੋਈਆਂ ਹੁਣ ਕਰਨੀਆਂ ਚਾਹੀਦੀਆਂ ਸੀ। ਮੈਂ ਇੱਥੋਂ ਦੇ ਵਿਧਾਇਕ ਦਾ ਬਿਆਨ ਪੜ੍ਹ ਰਿਹਾ ਸੀ ਵੀ ਚਾਰਜੋਈ ਕਰ ਰਹੇ ਸੀ, ਹੁਣ ਤੱਕ ਤੁਸੀਂ ਸੁੱਤੇ ਪਏ ਸੀਗੇ? ਤੁਸੀਂ ਲੋਕਾਂ ਦੇ ਕਾਗਜ਼ ਰੱਦ ਕਰਾਉਣ ਦੇ ਵਿੱਚ ਮਸ਼ਰੂਫ ਸੀਗੇ ਤੇ ਲੋਕਾਂ ਦੀਆਂ ਟਰਾਲੀਆਂ, ਲੋਕਾਂ ਦਾ ਝੋਨਾ ਮੰਡੀਆਂ 'ਚ ਪਿਆ, ਲੋਕ ਕਿੰਨੇ ਦਿਨਾਂ ਦੇ ਉੱਥੇ ਇੱਕ ਤਰੀਕ ਤੋਂ ਹੈਰਾਨ ਹੋ ਰਹੇ ਨੇ, ਖੱਜਲ ਖੁਆਰ ਹੋ ਰਹੇ ਨੇ, ਬੋਲੀ ਹੋ ਨਹੀਂ ਰਹੀ ਹੈਗੀ। ਇਹ ਜ਼ਿੰਮੇਵਾਰੀਆਂ ਸੀ ਤੁਹਾਡੀਆਂ ਉੱਥੇ ਜਿਹੜੀਆਂ ਤੁਹਾਨੂੰ ਨਿਭਾਉਣੀਆਂ ਚਾਹੀਦੀਆਂ ਸੀਗੀਆਂ। ਨਾ ਮੁੱਖ ਮੰਤਰੀ ਪੰਜਾਬ ਨੇ ਆਪਣੀ ਜ਼ਿੰਮੇਵਾਰੀ ਨਿਭਾਈ। ਹੁਣ ਤੱਕਰ ਮੁੱਖ ਮੰਤਰੀ ਪੰਜਾਬ ਅੱਜ ਬਿਆਨ ਦੇ ਰਹੇ ਨੇ, ਆਹ 2-3 ਦਿਨਾਂ ਦੇ ਦੇਣ ਲੱਗੇ ਨੇ। ਕਿੰਨੇ 3 ਮਹੀਨੇ ਦਾ ਇਹ ਪ੍ਰੋਸੈਸ ਸੀ ਝੋਨੇ ਦਾ ਕਿ ਉਹਨਾਂ ਨੂੰ ਝੋਨੇ ਦੀ ਚੁਕਾਈ ਵਾਸਤੇ ਜਿਹੜੇ ਸਾਹਮਣੇ ਨਜ਼ਰ ਆ ਰਿਹਾ ਸੰਕਟ ਸੀਗਾ, ਉਹਦੇ ਹੱਲ ਵਾਸਤੇ ਕੋਈ ਨਾ ਕੋਈ ਯਤਨ ਕਰਨੇ ਚਾਹੀਦੇ ਸੀਗੇ। ਕਿਤੇ ਨਾ ਕਿਤੇ ਜਿਹੜਾ ਤਾਲਮੇਲ ਸੀ ਕੇਂਦਰ ਨਾਲ ਜਾਂ ਉਹਨਾਂ ਦੇ ਆਪਣੇ ਪੱਧਰ ਤੇ ਆਪਣੀ ਸਰਕਾਰ ਵੱਲੋਂ ਜਿਹੜੇ ਕੰਮ ਸੀ, ਉਹਨਾਂ ਨੂੰ ਨੇਪਰੇ ਚਾੜ੍ਹਨਾ ਚਾਹੀਦਾ ਸੀ ਤਾਂ ਕਿ ਝੋਨੇ ਦੀ ਜਿਹੜੀ ਖਰੀਦ ਆ ਉਹ ਸਮੂਥਲੀ ਚੱਲਦੀ। ਪਰ ਮੁੱਖ ਮੰਤਰੀ ਪੰਜਾਬ ਆਪਣੀ ਇੱਕ ਵੀ ਕਾਰਵਾਈ, ਇੱਕ ਵੀ ਕਾਰਵਾਈ ਕਿ ਜੋ ਇਹਨਾਂ ਨੇ ਇਸ ਸੰਦਰਭ ਦੇ ਵਿੱਚ ਕੀਤੀ ਹੋਵੇ, ਲੋਕਾਂ ਦੇ ਸਾਹਮਣੇ ਰੱਖੋ ਵੀ ਭਾਈ ਮੈਂ ਇਸ ਤਰੀਕ ਨੂੰ ਦਿੱਲੀ ਗਿਆ ਸੀ, ਇੰਨੇ ਵਜੇ ਗਿਆ ਸੀ, ਇਸ ਵਿਅਕਤੀ ਨੂੰ, ਇਸ ਅਧਿਕਾਰੀ ਨੂੰ, ਇਸ ਵਜ਼ੀਰ ਨੂੰ, ਕੇਂਦਰ ਸਰਕਾਰ ਦੇ ਨੂੰ ਮਿਲ ਕੇ ਆਇਆ। ਅਸੀਂ ਸਮਝਾਂਗੇ, ਸਾਨੂੰ ਤਸੱਲੀ ਹੋਊਗੀ ਵੀ ਘੱਟੋ ਘੱਟ ਸਾਡੇ ਮੁੱਖ ਮੰਤਰੀ ਨੇ ਆਪਣੀ ਜ਼ਿੰਮੇਵਾਰੀ ਨੂੰ ਨਿਭਾਉਣ ਦੀ ਕੋਸ਼ਿਸ਼ ਤਾਂ ਕੀਤੀ।
ਅੱਗੇ ਸਫਲਤਾ ਮਿਲੀ ਜਾਂ ਨਾ ਮਿਲੀ ਬਾਅਦ ਦੀ ਗੱਲ ਸੀ, ਵੀ ਚਲੋ ਕੋਸ਼ਿਸ਼ ਤਾਂ ਕੀਤੀ, ਪਰ ਮੁੱਖ ਮੰਤਰੀ ਸਾਹਿਬ ਨਜ਼ਰ ਨਹੀਂ ਆਏ ਹੈਗੇ। ਕਿੱਥੇ ਸੀਗੇ? ਆਹ ਕੰਮ ਕਰਾਉਣ ਦੇ ਵਿੱਚ ਮਸ਼ਰੂਫ ਸੀ, ਲੋਕਾਂ ਦੇ ਕਾਗਜ਼ ਰੱਦ ਕਰਾਉਣ ਵਿੱਚ ਮਸਰੂਫ ਸੀ। ਸੋ ਕੱਲ੍ਹ ਅਸੀਂ ਹਾਈ ਕੋਰਟ ਜਿਹੜਾ ਹੈਗਾ ਜਾਣ ਦਾ ਫੈਸਲਾ ਕੀਤਾ, ਉਹਨਾਂ ਸਾਰੇ ਲੋਕਾਂ ਨੂੰ ਨਾਲ ਲੈ ਕੇ ਜਾਵਾਂਗੇ। ਮੈਂ ਇੱਕ ਗੱਲ ਜ਼ਰੂਰ ਕਹਿਣਾ, ਕਿਤੇ ਇਹਨੂੰ ਇਹ ਨਾ ਸਮਝ ਲਿਓ ਵੀ 15 ਤਰੀਕ ਤੱਕ ਅਸੀਂ ਭੁੱਲ ਜਾਵਾਂਗੇ। ਮੈਂ ਇਸ ਗੱਲ ਨੂੰ ਅੰਜਾਮ ਤੱਕ ਲੈ ਕੇ ਜਾਊਂਗਾ, ਅੰਜਾਮ ਤੱਕ। ਮੈਂ ਬਾਰ-ਬਾਰ ਕਹਿੰਦਾ ਰਿਹਾ, ਕਿਉਂਕਿ ਵਾਰਨਿੰਗ ਇਹ ਗੱਲ ਹੈ, ਕਿਉਂਕਿ ਮੇਰੀ ਕੋਈ ਨਿੱਜੀ ਨਹੀਂ, ਇਹ ਗੱਲ ਕਿਸੇ ਇੱਕ ਪਿੰਡ ਦੀ ਨਹੀਂ ਹੈਗੀ। ਜੇ ਅੱਜ ਨਾ ਅਸੀਂ ਇਹਨੂੰ ਅੰਜਾਮ ਤੱਕ ਲੈ ਕੇ ਗਏ ਤਾਂ ਕੱਲ੍ਹ ਨੂੰ ਸਰਕਾਰਾਂ ਹੋਰ ਆਉਣੀਆਂ, ਹੋਰ ਆਉਣੀਆਂ। ਹੁਣ ਮੇਰੀ ਗੱਲ ਸੁਣੋ, ਅੱਜ ਇਹਨਾਂ ਨੇ ਕਰ ਲਿਆ, ਕੱਲ੍ਹ ਨੂੰ ਜਿਹੜੇ ਕੋਈ ਮੇਰੇ ਹਮਦਰਦ ਲੋਕ ਨੇ ਉਹ ਮੈਨੂੰ ਕਹਿਣਗੇ ਵੀ ਸਾਡੇ ਵੀ ਇੱਦਾਂ ਹੀ ਕਰਾਓ ਜੀ। ਜੇ ਮੈਂ ਨਹੀਂ ਕਰਾਊਂਗਾ ਤਾਂ ਕਹਿਣਗੇ ਵੀ ਯਾਰ ਸਾਡੇ ਵਾਲਾ ਐਮਐਲਏ ਤਾਂ ਢਿੱਲਾ ਹੈ, ਇਹ ਤੋਂ ਨਹੀਂ ਹੋ ਰਿਹਾ ਹੈਗਾ, ਉਹ ਇੱਦਾਂ ਕਰਾ ਗਿਆ ਸੀਗਾ। ਸੋ ਇਹ ਰੀਤ ਪੈ ਜਾਣੀ ਆ। ਇੱਕ ਸਮਾਜ ਦੇ ਵਿੱਚ ਚੰਗੇ ਲੋਕ ਰਾਜ, ਚੰਗੇ ਸਿਸਟਮ ਦੇ ਲਈ ਕਿਤੇ ਨਾ ਕਿਤੇ ਅੱਗੇ ਆਉਣਾ ਪੈਣਾ। ਤਾਂ ਮੈਂ ਕਿਹਾ ਵੀ ਇਹ ਪਿਰਤ ਅੱਗੇ ਨਾ ਵਧੇ, ਇਸ ਲਈ ਇਸ ਲੜਾਈ ਨੂੰ ਇਹ ਸਾਰੇ ਸਿਸਟਮ ਦੇ ਵਿੱਚ ਜੋ ਇੱਥੇ ਕਮੀਆਂ ਰਹੀਆਂ ਨੇ, ਜੋ ਇੱਥੇ ਲੋਕ ਰਾਜ ਨੂੰ ਕੁਚਲਿਆ ਗਿਆ, ਉਹ ਸਾਰੇ ਸੰਦਰਭ ਦੇ ਵਿੱਚ ਉਹਨਾਂ ਸਾਰੇ ਅਫਸਰਸ਼ਾਹੀ ਦੇ ਵਿਰੋਧ ਦੇ ਵਿੱਚ, ਨੁਮਾਇੰਦਿਆਂ ਦੇ ਵਿਰੋਧ ਦੇ ਵਿੱਚ ਹਾਈ ਕੋਰਟ ਦੇ ਵਿੱਚ ਕੱਲ੍ਹ ਨੂੰ ਜਾਵਾਂਗੇ ਤੇ ਅੰਜਾਮ ਤੱਕ ਲੈ ਕੇ ਜਾਵਾਂਗੇ, ਅਖੀਰ ਤੱਕ ਲੜਾਂਗੇ।